ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਫਰੀਦਾ ਗਲੀਏ ਚਿੱਕੜ ਘਰ ਨਾਲ ਪਿਆਰੇ ਨੇਹੋਂ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋਂ। ਭਿੱਜੋ ਸਿਜੋ ਕੰਬਲੀ, ਅੱਲਾਹ ਵਰਸੈ ਨੇਹੋਂ। ਜਾਏ ਮਿਲਾਂ ਤਿਨਾ ਸੱਜਣਾ, ਟੁੱਟੈ ਨਾਹੀ ਨੇਹੋਂ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਗੋਦ ਅੰਦਰ ਬੜੇ ਪਿਆਰ ਸਤਿਕਾਰ ਵਿੱਚ ਅੰਮ੍ਰਿਤਮਈ ਬਾਣੀ ਦਾ ਰਸ ਮਾਣਦੇ ਵਡਭਾਗੇ ਗੁਰਸਿੱਖੋ, ਗੁਰੂ ਅਸੀਸ ਸਾਂਝੀ ਕਰੋ। ਸਾਰੇ ਪਿਆਰ ਵਿੱਚ ਜੁੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕੀਰਤਨੀਏ ਗੁਰੂ ਕੇ ਬਚਨ ਸਾਨੂੰ ਸਰਵਣ ਕਰਵਾ ਰਹੇ ਸੀ। ਤੇ ਸੱਚੇ ਸਾਹਿਬ ਜੀ ਦਾ ਪਵਿੱਤਰ ਸ਼ਬਦ ਇਸ ਗੱਲ ਉੱਤੇ ਸਾਡੀ ਸੁਰਤ ਨੂੰ ਟਿਕਾ ਰਿਹਾ ਸੀ ਕਿ ਗੁਰਸਿੱਖ ਦਾ ਪੂਜਾ ਕਰਮ ਕੀ ਹੈ।
ਗੁਰਸਿੱਖ ਦੀ ਪੂਜਾ ਵਾਹਿਗੁਰੂ ਜੀ ਦੇ ਨਾਲ ਜੁੜੀ ਹੋਈ ਸੁਰਤ ਉਹੀ ਪੁਜਾਰੀ ਹੈ। ਗੁਰਮਤਿ ਦੇ ਅਨੁਕੂਲ ਪੁਜਾਰੀ ਕੌਣ ਹੈ? ਜਿਹਦੀ ਸੁਰਤ ਵਾਹਿਗੁਰੂ ਜੀ ਦੇ ਨਾਲ ਜੁੜ ਜਾਏ। ਅਸਲ ਵਿੱਚ ਸੱਚੀ ਪੂਜਾ ਹੀ ਇਹ ਹੈ ਕਿ ਪੂਜਾ ਕੀਜੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ। ਤੇ ਇੱਕ ਸ਼ਬਦ ਬਾਣੀ ਦੇ ਅੰਦਰ ਭਾਈ ਸਾਹਿਬ ਜੀ ਜਦੋਂ ਗਾਇਨ ਕਰ ਰਹੇ ਸੀ, ਬੜਾ ਧਿਆਨ ਸਾਡਾ ਖਿੱਚ ਰਿਹਾ ਸੀ, ਤੁਸੀਂ ਵੀ ਬੜੇ ਪਿਆਰ ਨਾਲ ਸੁਣ ਰਹੇ ਸੀ। ਜਦੋਂ ਮੈਂ ਆ ਕੇ ਬੈਠਾ, ਭਾਈ ਸਾਹਿਬ ਜੀ ਦੀ ਰਸਨਾ ਉੱਤੇ ਬੋਲ ਸੀ ਕਿ ਪਸ਼ੂ ਮਿਲੈ ਚੰਗਿਆਈਆਂ, ਖੜ ਖਾਏ ਅੰਮ੍ਰਿਤ ਦੇਹ, ਨਾਮ ਵਿਹੂਣਾ ਆਦਮੀ ਧ੍ਰਿਗ ਜੀਵਨ ਕਰਮ ਕਰੇ। ਜਦੋਂ ਗੁਰੂ ਸਾਹਿਬ ਜੀ ਸਾਨੂੰ ਨਾਮ ਨਾਲ ਜੁੜਨ ਦੀ ਪ੍ਰੇਰਣਾ ਦੇ ਰਹੇ ਸੀ ਤੇ ਬੜਾ ਕਮਾਲ ਬਚਨ ਕਿਹਾ ਕਿ ਇਹ ਭਲਿਆ ਪੁਰਖਾ, ਜੇ ਤੇਰੀ ਜ਼ਿੰਦਗੀ ਨਾਮ ਤੋਂ ਸੱਖਣੀ ਹੈ, ਵਾਹਿਗੁਰੂ ਜੀ ਦੇ ਅੰਮ੍ਰਿਤ ਰਸ ਤੋਂ ਤੇਰੀ ਜ਼ਿੰਦਗੀ ਜੇ ਸੱਖਣੀ ਹੈ, ਸਾਰਾ ਜੀਵਨ ਗੁਜ਼ਰ ਗਿਆ ਤੇ ਪਰਮੇਸ਼ਰ ਚੇਤੇ ਨਹੀਂ ਆਇਆ, ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਵੀ ਤੇਰੀ ਜ਼ਿੰਦਗੀ ਨਾਲੋਂ ਉਹ ਪਸ਼ੂ ਚੰਗਾ ਜਿਹੜਾ ਲੱਕੜਾਂ ਵਰਗੇ ਪੱਠੇ ਖਾ ਕੇ, ਜਿਹੜਾ ਕੱਖ ਕਾਨ ਖਾ ਕੇ ਤੇ ਅੰਮ੍ਰਿਤ ਵਰਗਾ ਦੁੱਧ ਦਿੰਦਾ, ਤੂੰ ਸਾਰੀ ਜ਼ਿੰਦਗੀ ਰਸ ਭੋਗਦਾ ਪਰ ਪਰਮੇਸ਼ਰ ਦਾ ਨਾਮ ਸ਼ੁਗਰ ਤੈਨੂੰ ਚੇਤੇ ਨਹੀਂ। ਹੁਣ ਸਾਧ ਸੰਗਤ, ਜਿਸ ਜ਼ਿੰਦਗੀ ਵਿੱਚੋਂ ਨਾਮ ਮਨਫੀ ਹੋ ਗਿਆ, ਪਰਮੇਸ਼ਰ ਦੀ ਯਾਦ ਵਿਸਰ ਗਈ, ਮਹਾਰਾਜ ਕਹਿੰਦੇ ਉਸ ਜ਼ਿੰਦਗੀ ਵਿੱਚ ਸੁੱਖ ਕਿੱਥੇ? ਅੱਜ ਅਸੀਂ ਇੱਕ ਗਿਲਾ ਸਾਰੇ ਕਰਦੇ ਹਾਂ, ਇੱਕ ਚਿੰਤਾ ਝੋਲਾ ਸਾਨੂੰ ਸਾਰਿਆਂ ਨੂੰ ਸਤਾਉਂਦਾ ਵੀ ਸਾਨੂੰ ਸੁੱਖ ਮਿਲੇ, ਸਾਡੀ ਜ਼ਿੰਦਗੀ ਵਿੱਚ ਦੁੱਖ ਨਾ ਹੋਵੇ। ਪਰ ਦਾਤਾ ਜੀ ਕਹਿੰਦੇ ਵੀ ਜ਼ਿੰਦਗੀ ਵਿੱਚ ਦੁੱਖ ਹੀ ਉਦੋਂ ਆਉਂਦੇ ਆ ਜਦੋਂ ਪਰਮੇਸ਼ਰ ਵਿਸਰਦਾ। ਹਰ ਬਿਸਰਤ ਸਦਾ ਖੁਆਰੀ। ਹੁਣ ਸਾਧ ਸੰਗਤ, ਜਦੋਂ ਗੁਰੂ ਕਾ ਸ਼ਬਦ ਤੁਸੀਂ ਸਰਵਣ ਕਰਦੇ ਹੋ ਨਾ, ਤੇ ਮੈਂ ਅਕਸਰ ਹੀ ਇਹ ਬੇਨਤੀ ਕਰਦਾ ਵੀ ਗੁਰੂ ਕਾ ਸ਼ਬਦ ਸ਼ੀਸ਼ਾ ਹੈ। ਇਸ ਸ਼ੀਸ਼ੇ ਦੇ ਅੰਦਰ ਆਪਣੇ ਆਪ ਨੂੰ ਵੇਖਣਾ, ਮੈਂ ਬੋਲਣ ਵਾਲਾ ਤੇ ਮੈਂ ਵੀ ਆਪਣਾ ਆਪ ਵੇਖਾਂ, ਤੁਸੀਂ ਸੁਣਨ ਵਾਲੇ ਹੋ ਤੁਸੀਂ ਵੀ ਆਪਣਾ ਆਪ ਵੇਖੋ। ਜਦੋਂ ਮੈਂ ਬੋਲਦਾ ਮੈਂ ਵੀ ਆਪਣੇ ਜੀਵਨ ਨੂੰ ਵੇਖਾਂ ਕਿ ਜੋ ਮੈਂ ਬੋਲ ਰਿਹਾ, ਜੋ ਮੈਂ ਰਸਨਾ ਤੋਂ ਕਹਿ ਰਿਹਾ, ਉਹ ਕੀ ਕਹਿ ਰਿਹਾ ਤੇ ਮੇਰਾ ਜੀਵਨ ਕਿੱਥੇ ਖੜਾ ਹੈ। ਤੇ ਤੁਸੀਂ ਵੀ ਕਿਰਪਾ ਕਰਿਓ, ਜੋ ਤੁਸੀਂ ਸੁਣਦੇ ਹੋ ਨਾ, ਇਸ ਸ਼ੀਸ਼ੇ ਵਿੱਚ ਤੁਸੀਂ ਵੀ ਆਪਣੇ ਆਪ ਨੂੰ ਵੇਖਿਓ ਕਿ ਅਸੀਂ ਕਿੱਥੇ ਖੜੇ ਹਾਂ। ਅਸੀਂ ਸਾਰੇ ਕਹਿੰਦੇ ਹਾਂ ਸਾਡੀ ਜ਼ਿੰਦਗੀ ਵਿੱਚ ਸੁੱਖ ਆਵੇ, ਹਰ ਮਨੁੱਖ ਚਾਹੁੰਦਾ ਵੀ ਸੁੱਖ ਆਵੇ। ਤੇ ਦਾਤਾ ਜੀ ਨੇ ਨਾਲ ਇਹ ਗੱਲ ਕਹੀ ਵੀ ਦੁੱਖ ਪਰਮੇਸ਼ਰ ਨਹੀਂ ਦਿੰਦਾ, ਅਸਲ ਵਿੱਚ ਜਦੋਂ ਤੈਨੂੰ ਕਰਤਾ ਸੁੱਖਾਂ ਦਾ ਦਾਤਾ ਵਿਸਰਦਾ, ਤੇਰੀ ਜ਼ਿੰਦਗੀ 'ਚ ਦੁੱਖ ਉਦੋਂ ਹੀ ਆਉਂਦੇ। ਮਹਾਰਾਜ ਦਾ ਬਚਨ, ਹਰ ਬਿਸਰਤ ਸਦਾ ਖੁਆਰੀ। ਹਰ ਬਿਸਰਤ, ਪਰਮੇਸ਼ਰ ਵਿਸਰ ਗਿਆ ਤੇ ਜ਼ਿੰਦਗੀ ਅੰਦਰ ਖੁਆਰੀ ਸ਼ੁਰੂ ਹੋ ਗਈ। ਜੀਵਨ ਖੁਆਰੀ ਤਾਂ ਹੋ ਰਿਹਾ ਜਦੋਂ ਪਰਮੇਸ਼ਰ ਵਿਸਰ। ਸਾਧ ਸੰਗਤ, ਦੋ ਗੱਲਾਂ ਅੱਜ ਸਾਡੀ ਜ਼ਿੰਦਗੀ ਵਿੱਚ ਹਾਵੀ ਨੇ।
ਸੰਸਾਰਿਕ ਜੀਵਨ ਵੇਖਦੇ ਹਾਂ, ਅੱਜ ਸਾਰਾ ਜ਼ੋਰ, ਸਾਰਾ ਧਿਆਨ ਸਾਡਾ ਕੇਂਦਰਿਤ ਹੈ ਦੋ ਗੱਲਾਂ ਵੱਲ, ਇੱਕ ਭਾਂਤ ਭਾਂਤ ਦੇ ਜੇਬਾਂ ਦੇ ਰਸ, ਇੱਕ ਤਨ ਦਾ ਸ਼ਿੰਗਾਰ। ਜਾਂ ਅਸੀਂ ਤੇ ਭਾਂਤ ਭਾਂਤ ਦੇ ਰਸਾਂ ਵਿੱਚ ਗੁਆਚੇ ਹੋਏ ਹਾਂ, ਖਾਣ ਪੀਣ ਤੋਂ ਬਿਨਾਂ ਸਾਡੀ ਜ਼ਿੰਦਗੀ ਦਾ ਹੋਰ ਮਕਸਦ ਹੀ ਕੋਈ ਨਹੀਂ। ਤੇ ਜਾਂ ਫਿਰ ਇੱਕ ਦੌੜ ਲੱਗ ਗਈ ਹੈ ਕਿ ਤਨ ਦਾ ਸ਼ਿੰਗਾਰ ਬੜਾ ਖੂਬਸੂਰਤ ਹੋਵੇ, ਕੱਪੜੇ ਬੜੇ ਖੂਬਸੂਰਤ ਹੋਣ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਕਿ ਤਨ ਦੇ ਵਸਤਰ ਮਾੜੇ ਹੋਣ, ਪਰ ਇੱਕ ਗੱਲ ਜ਼ਰੂਰ ਕਹੀ ਕਿ ਭਲਿਆ ਪੁਰਖਾ, ਜੇ ਵਾਹਿਗੁਰੂ ਵਿਸਾਰ ਕੇ ਕੇਵਲ ਜ਼ਿੰਦਗੀ ਸ਼ਿੰਗਾਰਾਂ ਵਾਸਤੇ ਰੱਖੀ ਤੇ ਇਹ ਸ਼ਿੰਗਾਰ ਉਸੇ ਤਰ੍ਹਾਂ ਜਿਵੇਂ ਮੁਰਦੇ ਉੱਤੇ ਕਫਨ ਪਾਇਆ ਹੋਇਆ। ਨਾਮ ਵਿਸਾਰ ਕੀਏ ਰਸ ਭੋਗ, ਤੇ ਤਨ ਉਠ ਖਲੋਏ ਰੋਗ। ਇਹ ਰੋਗੀ ਜ਼ਿੰਦਗੀ ਜਿਉਂ-ਜਿਉਂ ਨਾਮ ਵਿਸਰਦਾ ਜਾਏਗਾ, ਰੋਗ ਚੰਬੜਦੇ ਜਾਣਗੇ ਤੇ ਇੱਕ ਦਿਨ ਉਹ ਆਏਗਾ ਜਿਸ ਦਿਨ ਨਾਮ ਮੂਲੋਂ ਹੀ ਵਿਸਰ ਗਿਆ ਤੇ ਰੋਗਾਂ ਨੇ ਇੰਨਾ ਹੀ ਜਕੜਿਆ ਜ਼ਿੰਦਗੀ ਨੂੰ ਕਿ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਪਵਾਈ।